ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਇੱਕ ਨਿਊ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਜੋ ਬੱਚਾ ਜਿਨ੍ਹਾਂ ਨੇ ਪੇਪਰ ਦਿੱਤਾ ਹੈ, ਉਹ ਬੱਚੇ ਤੋਂ ਆਪਾਂ ਅੱਜ ਇੰਟਰਵਿਊ ਲਵਾਂਗੇ ਇਸ ਨੂੰ ਲੈ ਕੇ ਕਿ ਤੁਹਾਡੇ ਪੇਪਰ ਦੇ ਵਿੱਚ ਕੁਐਸਚਨ ਕਿਸ ਤਰ੍ਹਾਂ ਦੇ ਆਉਂਦੇ ਨੇ। ਠੀਕ ਹੈ, ਸਾਰੇ ਬੱਚੇ, ਪੂਰਾ ਪੰਜਾਬ ਹੀ ਆਇਆ ਪੰਜਾਬ ਪੁਲਿਸ ਦੀ ਤਿਆਰੀ ਤੇ ਲੱਗਿਆ ਹੋਇਆ ਹੈ ਤੇ ਸਾਰੇ ਬੱਚਿਆਂ ਨੂੰ ਇਹੀ ਹੈ ਕਿ ਕੀ ਆ ਰਿਹਾ ਪੇਪਰ ਦੇ ਵਿੱਚ, ਕੀ ਨਹੀਂ, ਤਾਂ ਸਾਰਾ ਇਸ ਵੀਡੀਓ ਤੁਹਾਨੂੰ ਕਵਰ ਅਪ ਹੋ ਜਾਏਗਾ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਕੋਈ ਵੀ ਚੀਜ਼ ਮਿਸ ਆਊਟ ਨਾ ਕਰਿਓ। ਐਂਡ ਜਾਣਕਾਰੀ ਕਰੀਏ ਸ਼ੁਰੂ ਜੀ। ਮੈਡਮ, ਬੋਲੋ ਜੀ।
ਜੀ ਸਰ। ਸਰ, ਪੇਪਰ ਤਾਂ ਬਹੁਤ ਠੀਕ ਸੀਗਾ, ਕਈ ਵਾਰੀ ਹਾਰਡ ਵੀ ਆ ਜਾਂਦਾ, ਜਿੱਦਾਂ ਆਪਾਂ ਕੀ ਲਗਾ ਲੈਂਦੇ ਹਾਂ, ਕੀ ਅੰਦਾਜ਼ਾ ਲਗਾ ਲੈਂਦੇ ਹਾਂ।
ਤੁਹਾਡੇ ਅਕੋਰਡਿੰਗ ਔਖੇ ਪੇਪਰ ਦਾ ਤੇ ਸੌਖੇ ਪੇਪਰ ਦੀ ਕੀ ਡੈਫੀਨੇਸ਼ਨ?
ਸਰ, ਡੈਫੀਨੇਸ਼ਨ ਤਾਂ ਕੁਛ ਨਹੀਂ ਹੈਗੀ, ਜਿਹਨੇ ਪੜ੍ਹ ਕੇ ਜਾਣਾ ਆ ਉਹਨੂੰ ਸੌਖਾ ਲੱਗਦਾ ਔਰ ਜਿਹਨੇ ਨਹੀਂ ਪੜ੍ਹ ਕੇ ਜਾਣਾ ਉਹਨੂੰ ਔਖਾ ਲੱਗਦਾ ਆ।
ਬਸ ਇਹ ਤਾਂ ਹੋ ਗਿਆ ਪਹਿਲੇ ਜਵਾਬ ਸਿੱਧਾ, ਹਨਾ ਵੀ ਮਾਰੀ ਮੱਥੇ ਤੇ ਇੱਟ ਵੀ, ਹਾਂ ਠੀਕ ਆ।
ਹਾਂਜੀ।
ਨਹੀਂ, ਸਹੀ ਆ। ਮੋਸਟਲੀ ਬੱਚੇ ਦਾ ਔਖਾ ਸੀਗਾ, ਔਖਾ ਸੀਗਾ, ਪੜਿਆ ਹੋਊਗਾ ਤਾਂ ਸੌਖਾ ਹੀ ਹੋਊਗਾ ਜੀ।
ਹਾਂਜੀ।
ਚਲੋ ਨੈਕਸਟ ਅੱਗੇ।
ਜੀ ਸਰ। ਅਤੇ ਸਰ, ਰੀਜ਼ਨਿੰਗ ਔਰ ਮੈਥ ਠੀਕ ਠੀਕ ਆਉਂਦੇ ਆ, ਜਿੱਦਾਂ ਆਪਾਂ ਕਰਦੇ ਹਾਂ ਆਪਣੀ ਚੱਲਦੀ ਆ ਉੱਦਾਂ ਹੀ ਆਉਂਦੇ ਆ।
ਹੂੰ ਹੂੰ ਹੂੰ
ਥੋੜ੍ਹੀ GK ਦੀ ਆਪਾਂ ਨੂੰ ਜ਼ਿਆਦਾ ਸਟੱਡੀ ਕਰਨ ਦੀ ਲੋੜ ਆ, ਕਿਉਂਕਿ ਉਹਦਾ ਕੁਐਸਚਨ ਪਤਾ ਨਹੀਂ ਲੱਗਦਾ ਕਿ ਕਿੱਥੋਂ ਕੀ ਕੁਐਸਚਨ ਆ ਜਾਵੇ। ਕਰੰਟ ਅਫੇਅਰਸ ਜ਼ਿਆਦਾ ਸੀਗੇ ਸਰ ਮੇਰੇ ਪੇਪਰ 'ਚ।
ਕਰੰਟ ਅਫੇਅਰ ਤਾਂ ਤੁਹਾਨੂੰ ਕਿਦੋਂ ਤੱਕ ਆਏ ਨੇ? ਮਤਲਬ ਕੋਈ ਇਹ ਤਾਂ ਨਹੀਂ ਹੈਗਾ 2014 14 ਵਾਲੇ ਪਾਤੇ, 15 ਵਾਲੇ ਪਾਤੇ, ਇਦਾਂ ਕੁਛ ਐਂ ਤਾਂ ਸੀਨ ਹੈਗਾ?
ਨਹੀਂ ਨਹੀਂ ਸਰ, ਨਹੀਂ। ਨਹੀਂ ਸਰ, 2023 ਤੋਂ ਲੈ ਕੇ 2024 ਦੇ ਜੂਨ ਤੱਕ ਆਈ ਸੀ ਸਰ, ਮੈਨੂੰ ਲੇਟੈਸਟ ਜੂਨ ਦਾ ਵੀ ਆਇਆ ਸੀ।
ਇਹ ਸਭ ਤੋਂ ਵੱਡੀ ਜੋ ਮੰਨ ਲਓ ਇੱਕ ਹਨਾ ਸੁਧਾਰ ਕੀਤਾ ਗਿਆ ਇਸ ਵਾਰ ਪੇਪਰ ਦੇ ਵਿੱਚ, ਨਹੀਂ ਤਾਂ ਪਿਛਲੀ ਵਾਰ ਹਨਾ ਪ੍ਰੀ ਕਿੰਨਾ ਮੁਸ਼ਕਿਲ ਹੋਇਆ ਜਦੋਂ ਪੇਪਰ ਦਿੱਤਾ 2023 ਵਾਲੇ ਬੱਚਿਆਂ ਨੇ ਸਾਰਾ, ਤਾਂ ਉਦੋਂ ਉਹਨਾਂ ਨੂੰ ਪਤਾ ਵੀ 2014 2015 ਤੱਕ ਦੇ ਵੀ ਕਰੰਟ ਅਫੇਅਰ ਵਗੈਰਾ ਆਏ ਹੋਏ ਸੀਗੇ ਤੇ ਬਹੁਤ ਪ੍ਰੋਬਲਮ ਆਈ ਆ।
15 15 ਦੇ ਸਰ, ਹਾਂਜੀ।
ਤਾਂ ਤੁਸੀਂ ਬਹੁਤ ਜ਼ਿਆਦਾ ਲੱਕੀ ਹੋ ਹਨਾ, 2023 24 ਵਾਲੀ ਤੁਹਾਨੂੰ ਮਿਲ ਰਹੇ ਨੇ।
ਹਾਂਜੀ ਸਰ।
ਨੈਕਸਟ ਅੱਗੇ।
ਅਤੇ ਸਰ, ਆਲਵੇਜ਼ ਇੰਗਲਿਸ਼ ਔਰ ਪੰਜਾਬੀ ਠੀਕ ਸੀ, ਪੰਜਾਬੀ ਵੀ ਆਪਣੀ ਹੋ ਜਾਏਗੀ ਕੰਪਲੀਟ, ਕਿਉਂਕਿ ਉਹ ਸੌਖੀ ਹੁੰਦੀ ਆ ਆਪਣੇ ਪੰਜਾਬ ਦੇ ਬੱਚਿਆਂ ਲਈ ਤਾਂ ਕਾਫੀ।
ਪੰਜਾਬੀ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਕੁਐਸਚਨ ਲੱਗਿਆ ਹੋਵੇ ਜਿਹੜਾ ਆਊਟ ਆਫ ਸਿਲੇਬਸ ਹੋਵੇ ਜਾਂ ਕੁਝ ਹੋਰ ਹੀ ਪੁੱਛ ਲਿਆ ਹੋਵੇ ਕੁਝ ਔਡ ਕਿਸ ਤਰ੍ਹਾਂ ਦਾ ਕੋਈ?
ਨਹੀਂ ਨਹੀਂ ਸਰ, ਕੁਛ ਨਹੀਂ ਹੈਗਾ ਇੱਦਾਂ ਦਾ, ਸਾਰਾ ਸਿਲੇਬਸ 'ਚ।
ਬਿਲਕੁਲ ਸਿੰਪਲ ਸੀਗਾ ਸਾਰਾ।
ਹਾਂਜੀ।
ਓਕੇ।
ਪੰਜਾਬੀ ਸਿੰਪਲ ਆਉਂਦੀ ਸੀ।
ਕੁਝ ਤੁਹਾਨੂੰ ਪੂਰੇ ਪੇਪਰ ਦੇ ਵਿੱਚ ਲੱਗਿਆ ਹੋਵੇ ਵੀ ਇਹ ਆਊਟ ਆਫ ਸਿਲੇਬਸ ਆ ਜਾਂ ਆਊਟ ਆਫ ਮਤਲਬ ਕੁਝ ਵੀ ਕੋਈ ਚੀਜ਼ ਇਸ ਤਰ੍ਹਾਂ ਦੀ ਲੱਗੀ ਹੋਵੇ?
ਨਹੀਂ ਸਰ, ਆਊਟ ਆਫ ਸਿਲੇਬਸ ਤਾਂ ਕੁਛ ਨਹੀਂ ਹੁੰਦਾ ਹੈਗਾ, ਬਟ ਆਪਾਂ ਨੂੰ GK ਜ਼ਿਆਦਾ ਕਰਨ ਦੀ ਲੋੜ ਆ, ਕਿਉਂਕਿ ਉਸਦਾ ਕੁਐਸਚਨ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਹੜਾ ਕਿੱਥੋਂ ਆ ਜਾਵੇ।
ਹੂੰ
ਹੁਣ ਮੈਥ ਔਰ ਰੀਜ਼ਨਿੰਗ 'ਤੇ ਮੈਥਡਸ ਹੁੰਦੇ ਆ, ਉਹ ਆਪਾਂ ਲਗਾ ਕੇ ਕੋਈ ਵੀ ਸਮ ਕਰ ਸਕਦੇ ਹਾਂ, ਬਟ GK ਹੈ ਜਿਹੜੀ ਉਹ ਥੋੜ੍ਹੀ ਜਿਹੀ ਜ਼ਿਆਦਾ ਆਪਾਂ ਨੂੰ ਕਰਨੀ ਪਏਗੀ ਉਹਦੀ ਸਟੱਡੀ, ਤਾਂ ਹੀ ਆਪਣਾ ਹੋ ਸਕਦਾ ਆ।
ਹੂੰ ਓਕੇ,
35 ਨੰਬਰਸ ਦੀ ਆ GK ਵੀ, ਜਨਰਲ ਅਵੇਅਰਨੈਸ, ਅਤੇ ਇਸ ਲਈ ਸਰ।
ਹਾਂਜੀ, ਓਕੇ, ਠੀਕ ਹੈ। ਜਿਵੇਂ ਨਾ ਮੋਸਟਲੀ ਹੁੰਦਾ ਕਿ ਜਿਵੇਂ ਮੈਥ ਰੀਜ਼ਨਿੰਗ ਬੱਚੇ ਸਾਰੇ ਕਰਦੇ ਨੇ ਹਨਾ, ਬਟ ਉੱਥੇ ਕੀ ਆ ਉਹ ਡੈਫੀਨੇਸ਼ਨ ਚੇਂਜ ਹੋ ਜਾਂਦੀ ਆ ਜਾਂ ਉਹ ਸਭ ਚੀਜ਼ਾਂ ਨੂੰ ਲੈ ਕੇ, ਤਾਂ ਉਸ ਚੀਜ਼ ਬਾਰੇ ਬੱਚਿਆਂ ਨੂੰ ਥੋੜਾ।
ਹਾਂਜੀ ਸਰ। ਹਾਂਜੀ ਸਰ, ਡੈਫੀਨੇਸ਼ਨਸ ਚੇਂਜ ਹੋ ਜਾਂਦੀਆਂ ਨੇਗੀਆਂ ਕਾਫੀ, ਮਤਲਬ ਕਿ ਉਲਝਾ ਕੇ ਪਾਈਆਂ ਹੁੰਦੀਆਂ ਨੇ ਡੈਫੀਨੇਸ਼ਨਸ, ਇੱਦਾਂ ਨਹੀਂ ਕਿ ਆਪਾਂ ਨੂੰ ਸਿੱਧਾ ਹੀ ਸਮ ਆ ਜਾਂਦੇ ਆ ਕਿ ਜਿੱਦਾਂ ਆਪਾਂ ਬੇਸਿੰਗ ਵਾਲੇ ਬੱਚੇ ਹੁੰਦੇ ਆ। ਨਹੀਂ ਜੀ, ਸਾਨੂੰ ਬਹੁਤ ਹੀ ਉਲਝਾ ਕੇ ਸਟੇਟਮੈਂਟਸ ਪਾਈਆਂ ਹੁੰਦੀਆਂ ਨੇ। ਸੋ ਇਹ ਸਟੇਟਮੈਂਟ ਨੂੰ ਇੱਕ, ਦੋ ਜਾਂ ਤਿੰਨ ਵਾਰੀ ਪੜ੍ਹ ਕੇ ਆਪਾਂ ਨੂੰ ਸਮ ਕਰਨਾ ਚਾਹੀਦਾ ਆ, ਤਾਂ ਜ਼ਿਆਦਾ ਬੈਟਰ ਰਹਿੰਦਾ, ਕਿਉਂਕਿ ਆਪਾਂ ਨੂੰ ਸਮਝ ਆ ਜਾਂਦੀ ਹੈ ਤਿੰਨ ਚੌਥੀ ਵਾਰ, ਤੀਸਰਾ ਜਾਂ ਚੌਥੀ ਵਾਰ 'ਚ ਜਦੋਂ ਆਪਾਂ ਪੜ੍ਹਦੇ ਹਾਂ ਨਾ, ਆਪਾਂ ਨੂੰ ਸਮਝ ਲੱਗ ਜਾਂਦੀ ਉਹਦੇ ਵਿੱਚ ਲਿਖਿਆ ਕੀ ਹੋਇਆ ਆ। ਉਸ ਹਿਸਾਬ ਨਾਲ ਆਪਾਂ ਆਪਣਾ ਸਮ ਕਰਦੇ ਹਾਂ ਫਿਰ ਅੱਗੇ।
ਠੀਕ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਮੋਸਟਲੀ ਬੱਚੇ ਕਈ ਵਾਰ ਨਾ ਓਵਰ ਕੌਨਫੀਡੈਂਸ ਦੇ ਚੱਕਰ ਦੇ ਵਿੱਚ ਉਹ ਵੀ ਹਾਂ ਮੈਨੂੰ ਤਾਂ ਆਉਂਦਾ ਹੀ ਆ ਬਸ, ਉੱਦਾਂ ਕਰ ਦਿੰਦੇ ਨੇ ਹਨਾ, ਤਾਂ ਕਈ ਵਾਰ ਗਲਤ ਹੋ ਜਾਂਦਾ ਉਹ।
ਹਾਂਜੀ ਜੀ। ਹਾਂਜੀ ਸਰ। ਨਹੀਂ ਸਰ, ਇੱਕ ਕੁਐਸਚਨ ਨੂੰ ਦੋ ਤੋਂ ਤਿੰਨ ਵਾਰ ਰੀਡ ਕਰਕੇ ਹੀ ਕਰਨਾ ਚਾਹੀਦਾ ਆ, ਤਾਂ ਹੀ ਬੈਟਰ ਰਹਿੰਦਾ ਹੈ।
ਚਲੋ, ਬਹੁਤ ਵਧੀਆ ਜੀ ਸੀ ਲਈ। ਕੁਝ ਹੋਰ ਕੋਈ ਪੇਪਰ ਦੇ ਬਾਰੇ ਕੋਈ ਜਾਣਕਾਰੀ ਜੋ ਤੁਸੀਂ ਦੇਣਾ ਚਾਹੁੰਦੇ ਹੋ, ਕੁਝ ਪੋਲੀਟੀ ਦੇ ਵਿੱਚੋਂ ਕੁਝ ਆਇਆ?
ਹਾਂਜੀ ਸਰ, ਪੋਲੀਟੀ ਬਹੁਤ ਇੰਪੋਰਟੈਂਟ ਹੈ, ਕਰਕੇ ਜਾਣੀ ਚਾਹੀਦੀ ਹੈ ਪੋਲੀਟੀ।
ਹੂੰ ਹੂੰ
ਤਕਰੀਬਨ ਸੀਗੇ ਇਹਦੇ ਮੈਨੂੰ ਲੱਗਦਾ 5 ਤੋਂ 6 ਕੁਐਸਚਨ ਸੀ ਪੋਲੀਟੀ ਦੇ ਵਿੱਚੋਂ ਜੀ।
ਓਕੇ। ਤੇ ਆ ਜਿਹੜਾ ਆਪਣਾ ਆਇਆ ਹੁਣ, ਕੀ ਕਹਿੰਦੇ ਨੇ, ਗੁਰੂਆਂ ਦੇ ਵਿੱਚੋਂ ਕੋਈ ਚੀਜ਼, ਕੋਈ ਕੁਐਸਚਨ ਆਇਆ ਹੋਵੇ, ਕਿੰਨੇ ਕੁਐਸਚਨ ਆਏ ਮੋਸਟਲੀ ਤੁਹਾਡੀ ਸ਼ਿਫਟ ਦੇ ਵਿੱਚੋਂ ਕਿੰਨੇ ਆਏ?
ਮੇਰੀ ਸ਼ਿਫਟ 'ਚ ਸਰ ਇੱਕ ਜਾਂ ਦੋ ਹੀ ਕੁਐਸਚਨ ਸੀਗੇ ਗੁਰੂਆਂ ਬਾਰੇ।
ਕਿਹੜੀ ਸ਼ਿਫਟ ਸੀਗੀ ਤੁਹਾਡੀ?
ਮੇਰੀ ਮਾਰਨਿੰਗ ਸ਼ਿਫਟ ਸੀ 2 ਜੁਲਾਈ।
2 ਜੁਲਾਈ ਦੀ ਮਾਰਨਿੰਗ ਸ਼ਿਫਟ ਦੇ ਵਿੱਚ ਪੇਪਰ ਸੀਗਾ ਤੁਹਾਡਾ, ਤੇ ਇੱਕੋ ਕੁਐਸਚਨ ਆਇਆ ਸੀ ਗੁਰੂਆਂ ਬਾਰੇ?
ਹਾਂਜੀ।
ਕਿਹੜਾ ਕੁਐਸਚਨ ਸੀਗਾ?
ਕੁਐਸਚਨ ਸੀਗਾ ਸਰ ਕਿ ਹੋਲਾ ਮਹੱਲਾ ਤਿਉਹਾਰ ਕਿਹਨਾਂ ਨੇ ਸ਼ੁਰੂ ਕੀਤਾ?
ਇਹ ਗੁਰੂ ਗੋਬਿੰਦ ਸਿੰਘ ਜੀ ਹੈ ਨਾ?
ਹਾਂਜੀ।
ਮੈਂ ਵੀ ਹੋ ਸਕਦਾ ਵਰਤੀ ਹੈ ਨਾ, ਕਮੈਂਟ ਕਰਿਓ ਹੈ ਨਾ, ਆਉਣ ਲੱਗ ਗਿਆ ਮੈਨੂੰ ਥੋੜ੍ਹਾ।
ਸੋ ਇੱਦਾਂ ਦੀ ਆਪਣੀ ਤਿਆਰੀ ਰੱਖਣੀ ਚਾਹੀਦੀ ਹੈ ਕਿ ਅਗਰ ਉੱਥੇ ਕੋਈ ਕੁਐਸਚਨ ਆ ਵੀ ਜਾਵੇ ਤਾਂ ਆਪਾਂ ਨੂੰ ਆਉਂਦਾ ਹੋਵੇ, ਇਸ ਲਈ।
ਓਕੇ, ਨਹੀਂ ਸਹੀ ਹੈ, ਬਹੁਤ ਵਧੀਆ ਇਸ ਚੀਜ਼ ਲੱਗੀ ਹੈ ਨਾ।
ਜੀ ਸਰ।
ਤੇ ਬਾਕੀ ਫਿਰ ਜੈ ਮਾਤਾ ਦੀ ਕਿੰਨੀ ਕੁ ਚਲਾਈ ਹੈ?
ਸੋ ਉਹ ਤਾਂ ਹੋ ਹੀ ਜਾਂਦੀ ਆ, ਹੁਣ ਪੰਜ ਸੱਤ ਕੁਐਸਚਨ ਇੱਦਾਂ ਦੇ ਆ ਜਿਹੜੇ ਨਹੀਂ ਆਉਂਦੇ ਹੈਗੇ, ਤਾਂ ਜ਼ਰੂਰ ਹੋ ਹੀ ਜਾਂਦੀ ਆ, ਹਰ ਇੱਕ 'ਚ ਹੁੰਦੀ ਆ ਸਰ, ਜ਼ਰੂਰੀ ਨਹੀਂ ਹੈਗਾ। ਬਟ ਕਈ ਵਾਰੀ ਆਪਾਂ ਨੂੰ ਇਹ ਵੀ ਹੁੰਦਾ ਆ ਕਿ ਸੌਖੇ ਆਪਾਂ ਜਿਹੜੇ ਟੋਪਿਕ ਹੁੰਦੇ ਛੱਡ ਦਿੰਦੇ ਆ ਕਿ ਕੋਈ ਨਾ ਆਪਾਂ ਨੂੰ ਆਉਂਦੇ ਆ।
ਹੂੰ।
ਕਈ ਵਾਰੀ ਆਪਣੀ ਕਿਸਮਤ ਇੰਨੀ ਚੰਗੀ ਹੁੰਦੀ ਆ ਕਿ ਉਹੀ ਕੁਐਸਚਨ ਆ ਜਾਂਦੇ ਆ।
ਤੁਹਾਡੇ ਨਾਲ ਹੋਇਆ ਇਸ ਤਰ੍ਹਾਂ ਦਾ ਕੁਛ ਇੰਸੀਡੈਂਟ?
ਨਹੀਂ ਨਹੀਂ ਸਰ, ਮੇਰੇ ਨਾਲ ਤਾਂ ਨਹੀਂ ਹੋਇਆ। ਵੈਸੇ ਮੈਂ ਗੱਲ ਕਰ ਰਹੀ ਹਾਂ ਕਿ ਹਾਂ, ਇੱਦਾਂ ਦੇ ਹੋ ਜਾਂਦੇ ਕਿ ਆਪਾਂ ਛੱਡ ਦਿੰਦੇ ਹਾਂ ਉਹ ਟੋਪਿਕ ਕਿ ਚਲੋ ਕੋਈ ਨਾ ਮੈਨੂੰ ਆਉਂਦਾ ਆ, ਕਈ ਵਾਰੀ ਉਹਦੇ 'ਚੋਂ ਹੀ ਕੁਐਸਚਨ ਆ ਜਾਂਦੇ ਆ।
ਹਾਂ, ਗੱਲ ਸਹੀ ਹੈ।
ਇਸ ਲਈ ਆਪਣੇ ਸਾਰਾ ਕੁਛ ਰੀਡ ਕਰਕੇ ਜਾਓ, ਆਪਣਾ ਪੜ੍ਹ ਕੇ ਜਾਓ, ਦਿਮਾਗ 'ਚ ਬਿਠਾ ਕੇ ਜਾਓ, ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਜੀ ਸਰ।
ਚਲੋ ਦੋਸਤੋ, ਇਹ ਸੀਗੇ ਕੁਛ ਉਸ ਕੁੜੀ ਨਾਲ ਗੱਲਾਂ ਜਿਹਨੇ ਕਿ ਪੇਪਰ ਦਿੱਤਾ ਸੀ ਨਾ, ਤੇ ਹੁਣ ਅੱਗੇ ਵਾਰੀ ਤੁਹਾਡੀ ਹੈ ਜਿਹਨੇ ਪੇਪਰ ਦੇਣਾ ਹੈ, ਤੇ ਆਪਣਾ ਪੜ੍ਹ ਕੇ ਜਾਇਓ ਸਾਰੇ, ਠੀਕ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਨੇ ਜਿਹੜੇ ਐਗਜ਼ਾਮ ਫਿਲ ਕੀਤੇ ਆ, ਠੀਕ ਹੈ, ਤੇ ਉਸ ਦੇ ਰਿਗਾਰਡਿੰਗ ਹੀ ਤੁਹਾਨੂੰ ਪਤਾ ਹੁਣ ਕੱਟ ਆਫ ਦਾ ਸਾਰਾ ਸੀਨ। ਤੁਹਾਡੀ ਕਿਹੜੀ ਕਾਸਟ ਹੈ ਜੀ?
OBC।
OBC caste ਹੈ ਜਾਂ SC caste ਹੈ ਜਾਂ ਫਿਰ ਕੀ ਆ ਜਿਹੜੀ ਜਨਰਲ ਕਾਸਟ ਹੈ, ਤਾਂ ਉਸ ਅਕੋਰਡਿੰਗ ਤੁਹਾਨੂੰ ਪਤਾ ਤੁਹਾਡੇ ਨੰਬਰਾਂ ਦਾ ਤੁਹਾਨੂੰ ਡਿਫਰੈਂਸ ਪਤਾ ਹੋਣਾ ਚਾਹੀਦਾ ਕਿ ਕਿੰਨੇ ਨੰਬਰ ਅਸੀਂ ਹਾਂ ਕਰਨੇ ਨੇ। ਤੇ ਮੇਰੇ ਵੱਲੋਂ ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਨੇ ਸਾਰਿਆਂ ਨੂੰ, ਠੀਕ ਹੈ। ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਮੈਂ ਆਲਵੇਜ਼ ਹਾਜ਼ਰ ਹਾਂ, ਠੀਕ ਹੈ, ਤੁਹਾਡੀ ਸੇਵਾ ਦੇ ਵਿੱਚ। ਮੈਨੂੰ ਨੀਚੇ ਦਾ ਨੰਬਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ 8847478213, ਕਦੇ ਵੀ ਕਾਲ ਕਰ ਲਿਓ, ਕਦੇ ਵੀ ਕੋਈ ਮੈਸੇਜ ਡ੍ਰੌਪ ਕਰ ਸਕਦੇ ਹੋ ਤੁਸੀਂ। ਹਰ ਇੱਕ ਬੱਚੇ ਦਾ ਕਾਲ ਮੈਸੇਜ ਦਾ ਜਵਾਬ ਦਿੱਤਾ ਜਾਊਗਾ। ਇਨ ਫਿਊਚਰ ਕਈ ਵਾਰ ਬਿਜ਼ੀ ਹੋਵਾਂ ਫੋਨ 'ਤੇ ਜਾਂ ਕਿਸੇ ਤਰ੍ਹਾਂ, ਤਾਂ ਤੁਸੀਂ ਮੈਸੇਜ ਆ ਡ੍ਰੌਪ ਕਰ ਸਕਦੇ ਹੋ WhatsApp 'ਤੇ ਮੈਨੂੰ, ਠੀਕ ਹੈ। ਤੇ ਬਾਕੀ ਆਪਣੀ ਅਕੈਡਮੀ ਦੇ ਵਿੱਚ ਫਿਜ਼ੀਕਲ ਨੂੰ ਲੈ ਕੇ ਬੈਚ ਅਜੇ ਸਟਾਰਟ ਹੋ ਚੁੱਕੇ। ਤੁਹਾਨੂੰ ਪਤਾ ਆਪਣੀ ਪਿਛਲੀ ਸਾਲ 2023 ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਪ੍ਰੀਤਮ ਫਿਟ ਆਰਮੀ ਅਕੈਡਮੀ ਦਾ। ਤੇ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇੱਕ ਵਾਰ ਜਾ ਕੇ ਮੇਰਾ ਚੈਨਲ ਜ਼ਰੂਰ ਵਿਜ਼ਿਟ ਕਰਿਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਸਹੀ ਚੈਨਲ 'ਤੇ ਹੋ, ਸਹੀ ਟਰੈਕ 'ਤੇ ਹੋ, ਠੀਕ ਹੈ। ਗਾਈਡੈਂਸ ਕਰਨ ਵਾਲੇ ਬਹੁਤ ਘੱਟ ਹੁੰਦੇ ਨੇ, ਠੀਕ ਹੈ। ਤੇ ਬਾਕੀ ਦੋਸਤੋ, ਜੇ ਕੋਈ ਵੀ ਕੁਐਸਚਨ ਹੋਵੇ ਤਾਂ ਮੈਨੂੰ ਨੀਚੇ ਕਮੈਂਟ ਕਰ ਦਿਓ। ਨੈਕਸਟ ਟਾਈਮ ਕਿਸੇ ਹੋਰ ਬੱਚੇ ਦੇ ਨਾਲ ਵੀ ਇੰਟਰਵਿਊ ਲੈ ਕੇ ਆਪਾਂ ਤੁਹਾਡੇ ਨਾਲ ਗੱਲਾਂ ਕਰਾਂਗੇ, ਠੀਕ ਹੈ ਜੀ। ਬਹੁਤ ਬਹੁਤ thank you ਤੁਹਾਡਾ ਇੰਨਾ ਸਾਰੀ ਜਾਣਕਾਰੀ ਦੇ ਲਈ, ਠੀਕ ਹੈ ਦੋਸਤੋ।
ਹਾਂਜੀ। Thank.
ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।